ਉਹਦੇ ਬਹੁਤ ਇਨਕੁਆਰੀਆਂ ਹੋਈਆਂ ਉਹਨਾਂ ਵਿੱਚ ਗੁਰੂ ਸਾਹਿਬ ਨੇ ਆਪ ਵਰਤ ਕੇ ਦੁੱਧ ਦਾ ਦੇ ਤੇ ਪਾਣੀ ਦਾ ਪਾਣੀ ਕੀਤਾ ਸ੍ਰੀ ਅਕਾਲ ਪਖਤੂ ਸਾਹਿਬ ਤੋਂ ਮੇਰੀ ਪੀੜ ਦਾ ਨਜ਼ਾਰਾ ਵਧਿਆ ਤੇ ਬੀਤੇ 21 ਮਈ ਨੂੰ 10 ਦਿਨ ਸੇਵਾਵਾਂ ਤੇ ਜੋ ਪਟਨਾ ਸਾਹਿਬ ਰੋਕ ਲਗਾਈ ਗਈ ਸੀ ਉਹ ਰੋਕ ਹਟਾ ਦਿੱਤੀ ਗਈ ਸਾਲ ਕਮੇਟੀ ਦੀ ਟਰਮ ਹੁੰਦੀ ਹੈ ਤੇ ਉਹ 2 ਸਾਲ ਪਹਿਲਾਂ ਹੀ ਪੂਰੀ ਹੋ ਗਈ ਪਰ ਆਪਣੇ ਆਪ ਨੂੰ ਸੇਵਕ ਖਾਣ ਵਾਲੇ ਪਤਾ ਨਹੀਂ ਕਿਉਂ ਅਜੇ ਤੱਕ ਕੁਰਸੀਆਂ ਨਹੀਂ ਛੱਡ ਨਹੀਂ ਰਹੇ ਮਜੀ ਸਵਰਪ ਨੇ ਫਕਰ ਸਹਬਾਨ ਭਵੇਂ ਪੰਜਾਬ ਤਖਤਾਂ ਤੋਂ ਕੋਈ ਨਹੀਂ ਹੈ ਕਿਸ ਦਾ ਜ਼ਰ ਖਰੀਦ ਨਹੀਂ ਹੈ ਦੁੱਖ ਦੀ ਗੱਲ ਹੈ ਕਿ ਜਿਹੜੀਆਂ ਸਾਡੀਆਂ ਸਰਵੋਤ ਸਨਸਥਾਵਾਂ ਨੇ ਜਿਨ੍ਹਾਂ ਵਿੱਚ ਸਵਾਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਔਰ ਚੀਫ ਕਾਲਸਾ ਦੀਵਾਨ ਹੈ ਅਖਤ ਸਾਹਿਬਾਨ ਨੇ ਔਰ ਇਸ ਤਰ੍ਹਾਂ ਦੀਆਂ ਸਾਡੀਆਂ ਮਹਾਨ ਸੰਸਥਾਵਾਂ ਨੇ ਇਹਨਾਂ ਦੇ ਆਗੂ ਅਗਰ ਉਹਨਾਂ ਵਿੱਚ ਵਿਚਰਨ ਵਾਲੇ ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ ਅਗਰ ਉਹਨਾਂ ਵਿੱਚ ਮੰੰਬਰ ਬੇਅਮਰਤੀਏ ਹੋਣ ਔਰ ਕੇਸਾਂ ਦੀ ਵਿਅਦਿਕ ਕਰਨ ਵਾਲੇ ਹੋਣ ਨਸਿਆਂ ਦੀ ਵਰਤੋਂ ਕਰਨ ਵਾਲੇ ਹੋਣ ਆਤ ਸਵਾਰਥੀ ਤੇ ਆਤ ਜਿੱਦੇ ਹਨ ਇਹ ਜੇ ਸਾਡੇ ਸਵਾਰਥੀ ਆਗੂਆਂ ਨੇ ਕੌਮ ਨੂੰ ਗਹਿਣੇ ਪਾਇਆ ਔਰ ਕੌਮ ਦਾ ਕਹਾਣ ਕੀਤਾ ਔਰ ਅਜ ਵੀ ਕਰ ਰਹੇ ਨੇ ਜੇਕਰ ਸੋਰੇ ਇੱਕ ਵਿਅਕਤੀ ਨੂੰ ਸ੍ਰੀ ਕਾਰਪਕਸ ਸਾਹਿਬ ਤੋਂ ਸਸਪੈਂਡ ਕਰ ਦਿੱਤਾ ਜਾਏ ਉਸ ਤੋਂ ਬਾਅਦ ਉਹ ਆਖੇ ਜੀ ਮੈਂ ਅਕਾਲ ਤਖਤ ਦੇ ਦੇਖੇਦਾਰ ਨੂੰ ਤਨਖਾਹ ਹੀ ਕਰਦਾ ਸ੍ਰੀ ਦੰਮਨਾ ਸਾਹਿਬ ਦੇ ਦੇਖੇਦਾਰ ਜੀ ਨੂੰ ਮੈਂ ਤਨਖਾਹ ਹੀ ਕਰਦਾ ਪਹਿਲੇ ਆਪਣੀ ਆ ਕੇ ਅਕਾਲ ਤਖਤ ਸਾਹਿਬ ਤੋਂ ਕਲੀਅਰ ਕਰਵਾ ਲੈਣ ਸਰਕਾਰ ਸਾਥ ਪਲਵ ਆਕੇ ਆਕੇ ਤੇ ਮਹਾਰਾਜ ਜੀ ਦੀ ਹਾਜ਼ਰੀ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਆਪਣਾ ਸਪਸ਼ਟਕਰਨ ਦੇਣਾ ਚਾਹੀਦਾ ਵੀ ਅਸੀਂ ਅਮਰਧਾਰੀਆਂ ਨੂੰ ਸਾਨੂੰ ਐਵੇਂ ਆਖਿਆ ਗਿਆ ਸਾਨੂੰ ਖੁਰਚੇ ਚਾਹੀਦਾ ਅਸੀਂ ਕਿਉਂ ਸ੍ਰੀ ਅਕਾਲ ਤਖਤ ਸਾਹਿਬ ਦਾ ਵਿਰੋਧ ਕਰੀਏ ਦਿੱਤੇ ਸਾਡਾ ਸਰ ਝੁਕਦਾ ਸਾਨੂੰ ਸਹਿਯੋਗ ਕਰਨਾ ਚਾਹੀਦਾ ਵਿਰੋਧ ਕਰਨ ਦਾ ਕੋਈ ਮਤਲਬ ਨਹੀਂ ਆਮ ਵਿਅਕਤੀਆਂ ਦੇ ਮੇਰੇ ਵੱਧ ਜਿਆਦਾ ਸਾਧ ਨਾ ਹੋਵੇ ਪਰ ਮੈਨੂੰ ਇਹ ਨਹੀਂ ਪਤਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਅੜਨ ਵਾਲਾ ਸੁਖੀ ਜੀਵਨ ਨਹੀਂ ਦੇ ਸਕਦਾ ਦੇਖੋ ਸਿੱਖ ਬੁਨਿਆਦ ਭਾਵੇਂ ਇਸੇੇ ਖਾਂ ਵਸਦਾ ਹੋਵੇ। ਉਹਦੇ ਪ੍ਰਾਣਾ ਦੀ ਤੜਪ ਹੁੰਦੀ ਆ, ਰੋਜ਼ ਅਰਦਾਸ ਕਰਦਾ। ਸ੍ਰੀ ਅਮਰ ਸਦ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ। ਇਹ ਸਤਿਗੁਰੂ ਨੇ ਬੜੀ ਕਿਰਪਾ ਕੀਤੀ ਐ। ਜਿਹੜੀਆਂ ਸਾਜਿਸਨ ਅਰਤੀ ਤੇ ਅਕੋ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਪਦਵੀ ਨੂੰ ਬਦਨਾਮ ਕੀਤਾ ਗਿਆ ਸੀ। ਉਹਦੇ ਬਹੁਤ ਇਨਕੁਆਰੀਆਂ ਹੋਈਆਂ ਉਹਨਾਂ ਵਿੱਚ ਗੁਰੂ ਸਾਹਿਬ ਨੇ ਆਪ ਵਰਤ ਕੇ ਸਰੋਦਾ ਦੇ ਤੇ ਪਾਣੀ ਦਾ ਪਾਣੀ ਕੀਤਾ ਉਹ ਮੇਰੇ ਅਗਨੇ ਦੀ ਵਾਸਤੇ ਵੀ ਬਹੁਤ ਵੱਡਾ ਕਿਰਸਮਾ ਹੈ ਇਹ ਮੇਰੇ ਪੀੜੇ ਦੇ ਮਾਲਕ ਧਰਮ ਰਖਸ਼ਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਦਸਤ ਕੰਨ ਬਸਤੇ ਮੁਬਾਰਕ ਨਾਲ ਸਾਜੇ ਹੋਏ ਤਖਤ ਸ੍ਰੀ ਕਾਲਪੁਰਖ ਸਾਹਿਬ ਤੋਂ ਮੇਰੀ ਪੇਈ ਦਾ ਨਗਾਰਾ ਵੱਜਿਆ ਤੇ ਬੀਤੇ 21 ਮਈ ਨੂੰ 10 ਦਿਨਾਂ ਸੇਵਾਵਾਂ ਤੇ ਜੋ ਪਟਨਾ ਸਾਹਿਬ ਰੋਕ ਲਗਾਈ ਗਈ ਸੀ ਉਹ ਰੋਕ ਹਟਾ ਦਿੱਤੀ ਗਈ ਇਸ ਤੋਂ ਬਾਅਦ ਹੁਣ ਮੇਰਾ ਕੋਈ ਮਾਮਲਾ ਰਹਿ ਨਹੀਂ ਗਿਆ ਉਹ ਇਥੋਂ ਦੇ ਗ੍ਰੰਤੀ ਸਿੰਘਾਂ ਨਾਲ ਜਾਂ ਕਮੇਟੀ ਨਾਲ ਸਿੱਧਾ ਸਿੱਧਾ ਅਕਾਲ ਤਖਤ ਦਾ ਮਸਲਾ ਹੈ। ਪੜਨਾ ਦਾ ਵੀ ਕਮੇਟੀ ਵੱਲੋਂ ਹਜੇ ਤੁਹਾਨੂੰ ਮਾਨਤਾ ਨਹੀਂ ਦਿੱਤੀ ਜਾ ਰਹੀ ਕਿਵੇਂ ਦੇਖੀਏ ਉਹ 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 ਪਰ ਆਪਣੇ ਆਪ ਨੂੰ ਸੇਵਕ ਘਾਉਣ ਵਾਲੇ ਪਤਾ ਨਹੀਂ ਕਿਉਂ ਅਜੇ ਤੱਕ ਕੁਰਸੀਆਂ ਨੂੰ ਛੱਡ ਨਹੀਂ ਰਹੇ। ਮੁਜੀ ਸੌਰਫ ਨੇ ਉਹਨਜੀ ਪ੍ਰੈਸਟੀਜ ਦਾ ਈਸ਼ੂ ਬਣਾਇਆ ਹੋਏ ਨੇ। ਇੱਕ ਦੂਜੇ ਨਾਲ ਲੜਾ ਕੇ ਇੱਕ ਦੂਜੇ ਦਾ અપਮਾਨ ਕਰਾ ਕੇ ਤੇ ਜਿਹੜੇ ਉੱਤੇ ਮੁਖੀ ਨੇ ਉਹ ਗੁਰਮਤ ਦਾ ਘਾਣ ਕਰ ਰਹੇ। ਫਖਰ ਸਹਾਬਾਨ ਉਹਨੇ ਪੰਜਾਹ ਸਾਲ ਤੱਕ ਕੋਈ ਨਹੀਂ ਆਇਆ ਕਿਸਦਾ ਜਨ ਖਰੀਦ ਨਹੀਂ ਸਾਰੀ ਉਮਰ ਉਹਨੇ ਕਿਸੇ ਇੱਕ ਨੇ ਨਹੀਂ ਰਹਿਣਾ ਹੁੰਦਾ ਪਰ ਕੁਝ ਲੋਕ ਐਸੇ ਆ ਜਾਂਦੇ ਨੇ ਜਿਹੜੇ ਬੇਅਮਰਤੀ ਹੋ ਵੀ ਨੇ ਦੁੱਖ ਦੀ ਗੱਲ ਹੈ ਕਿ ਜਿਹੜੀਆਂ ਸਾਡੀਆਂ ਸਰਵੋਤ ਸਥਾਪਨਾਵਾਂ ਨੇ ਜਿਨ੍ਹਾਂ ਵਿੱਚ ਸ੍ਰੀ ਗੁਰਦਵਾਰਾ ਪ੍ਰਬੰਧਕ ਕਮੇਟੀ ਹੈ ਔਰ ਚੀਫ ਕਾਲਸ ਦਾ ਦੀਵਾਨ ਹੈ ਅਖਤ ਸਹਾਬਾਨ ਨੇ ਔਰ ਇਸ ਤਰ੍ਹਾਂ ਵੀ ਸਾਡੀਆਂ ਮਹਾਨ ਸੰਸਥਾਵਾਂ ਨੇ ਜਿਨ੍ਹਾਂ ਦੇ ਅਗੂ ਅਗਰ ਉਹਨਾਂ ਵਿੱਚ ਵਿਤਰਣ ਵਾਲੇ ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ ਅਗਰ ਉਹਨਾਂ ਵਿੱਚ ਮੈਂਬਰ ਬੇਅਮਰਤੀਏ ਹੋਣ ਔਰ ਕਿਸੇਾਂ ਦੀ ਬੇਇਜ਼ਤੀ ਕਰਨ ਵਾਲੇ ਹੋਣ ਨਸਿਆਂ ਦੀ ਵਰਤੋਂ ਕਰਨ ਵਾਲੇ ਹੋ ਔਰ ਤੇ ਸਵਾਰਥੀ ਪਿਆਰ ਦੇ ਅਕ ਜਿੱਦੇ ਹਾਂ ਇਹ ਅਸਲ ਵਿੱਚ ਐਸੀ ਕਾ ਦਨਿਆ ਫੁਲਾਨੀ ਪਾਰਟੀ ਐ ਫੁਲਾਨੀ ਸਰਕਾਰ ਐ ਫੁਲਾਨਾ ਐ ਕਰ ਰਿਆ ਤੁਸੀਂ ਸਾਰਾ ਇਤਿਹਾਸ ਪੜੋ ਬਹੁਤੀ ਵਾਰੀ ਇਹ ਜੇ ਸਾਡੇ ਸਵਾਰਥੀ ਆਗੂਆਂ ਨੇ ਕੰਮ ਨੂੰ ਗਾਣੇ ਪਾਇਆ ਔਰ ਕਾਹਨ ਦਾ ਕਾਣ ਕੀਤਾ ਔਰ ਅੱਜ ਵੀ ਕਰ ਰਹੇ ਨੇ ਪਟਨਾ ਸਾਹਿਬ ਦੇ ਪੰਜ ਪਿਆਰੇ ਉਹਨਾਂ ਸੁਖਵੀਰ ਸਿੰਘ ਬਦਲ ਮੁੱਤਲੂ ਬਦਲ ਕੇ ਜੀ ਦੇ ਦੇਖੋ ਇਹ ਤੇ ਬੜੀ ਇੱਕ ਹਾਸੋ ਹੀ ਦੀ ਗੱਲ ਹੈ ਬਦੋਂ ਸੋਰੇ ਅਮਰਪੁਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਭਾਈ ਗੁਰਦਾਸ ਸਿੰਘ ਜਿਹਨੇ ਪਿੱਛੇ ਜਿਹਦਾ ਆਪੇ ਸੰਗਣਾ ਨੇ ਇਸੜੀ ਅੰਤਰਕਾਰਕਿਆ ਸੀ ਪਰ ਮੇਨ ਗੇਮ ਗੇਮ ਪਲਾਨਰ ਪਲਾਨਰ ਕਿਆ ਸੀ ਮਰਿਆਦਾ ਪੰਗ ਕਰਨ ਦਾ ਮਰਿਆਦਾ ਦਾ ਹਨਨ ਕਰਨ ਦਾ ਉਸ ਨੂੰ ਵੀ ਤੇ ਬਲਦੇਸ਼ ਜਿਹੋਣੇ ਨੇ ਵੀ ਉਹਨਾਂ ਨੂੰ ਪੰਜ ਬਾਣੀਆਂ ਦਾ ਪਾਠ ਉਹਨਾਂ ਨੂੰ ਨਹੀਂ ਆਉਂਦਾ ਉਹ ਉਧਰ ਗਈ ਸੱਜੇ ਵਾਏ ਸਿੰਘ ਨੇ ਉਹਨਾਂ ਦੇ ਘਰ ਹੀ ਤਾਂ ਸਿੱਖੀ ਦਾ ਨਾਮੋ ਨਿਸ਼ਾਨ ਨਹੀਂ ਉਹਨਾਂ ਆਪਣੀਆਂ ਬੱਚੀਆਂ ਦੇ ਰਿਸ਼ਤੇ ਵੀ ਕਿਤੇ ਉੱਤੇ ਗਾਰ ਸਿੱਖਾਂ ਵਾਲ ਕੀਤੀ ਸਾਰੇ ਕੇਸ ਕੱਟਦੇ ਨੇ ਗੁਰਦਾਰ ਸਿੰਘ ਦਾ ਪਿਤਾ ਸੁਖਤਾ ਪਿੰਡਾ ਦੀਆਂ ਫੋਟੋ ਸਾਰੀਆਂ ਵਾਇਰਲ ਹੋਈਆਂ ਇਸ ਲਈ ਜਥੇਦਾਰ ਦਾ ਮੁੰਡਾ ਸੀ ਜਿਹੜਾ ਜਿਸ ਦਾ ਨਾਮ ਮੇਰਾ ਖਿਆਲ ਬੜਾ ਸੋਹਣਾ ਨਾਸ ਸਿੱਖੀ ਵਾਲਾ ਇਹਦਾ ਉਹ ਵੀ ਸ਼ਰਾਬ ਪਿੰਡਾ ਤੇ ਸਿੱਧਾ ਪਿੰਡਾ ਤੇ ਸਮੋਕ ਕਰਦਾ ਵੀਡੀਓ ਵਾਇਰਲ ਹੋਈ। ਔਰ ਅਸਿਸਟ ਸਾਡੇ ਕੁਵਰਣ ਹੋਏ ਧਰਮ ਕੀ ਗੱਤ ਰਹੀ। ਇਹ ਹਾਲਾਤ ਬਣਿਆ ਹੋਏ ਨੇ। ਜਦੋਂ ਸਾਰੇ ਇੱਕ ਵਿਅਕਤੀ ਨੂੰ ਸ੍ਰੀ ਕਾਉਟਕ ਸਾਲ ਤੋਂ ਸਸਪੈਂਡ ਕਰ ਦਿੱਤਾ ਜਾਏ। ਉਸ ਤੋਂ ਬਾਅਦ ਉਹ ਆਖੇ ਜੀ ਮੈਂ ਅਕਾਲ ਤਖਤ ਦੇ ਦੇਖਵਾਰ ਨੂੰ ਤਨਖਾਹ ਹੀ ਕਰਦਾ ਸੇ ਦੰਮਨਾ ਸਾਹਿਬ ਦੇ ਦੇਖਵਾਰ ਜੀ ਨੂੰ ਮੈਂ ਤਨਖਾਹ ਹੀ ਕਰਦਾ ਪਹਿਲੇ ਆਪਣੀ ਆ ਕੇ ਅਕਾਲ ਤਖਤ ਸਾਹਿਬ ਤੋਂ ਕਲੀਅਰ ਕਰਵਾ ਲੈਣ ਮਾਫੀ ਮੰਗ ਲੈਣ ਤੇ ਕਹਿਣਾ ਇਸ ਤਰੀ ਹੋਏਗਾ ਜਿਵੇਂ ਇੱਕ ਇਸ ਪੱਤਰ ਰੈਂਕ ਦਾ ਬੰਦਾ ਬੀ ਜੀ ਪੀ ਨੂੰ ਆਖੇ ਮੈਂ ਸਸਪੈਂਡ ਕਰ ਦੇਣਾ ਜਾਂ ਕਿਸੇ ਪਾਰਟੀ ਦਾ ਵਰਕਰ ਕਰੇ ਕਿ ਮੈਂ ਪ੍ਰਾਈਮ ਮਿਨਿਸਟਰ ਨੂੰ ਇਹ ਰਾਸਪਤੀ ਨੂੰ ਸਸਪੈਂਡ ਕਰਦੇ ਆ ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਅਸੀਂ ਕਰ ਕੀ ਰਹੇ ਆ ਜੋ ਉਹ ਨਹੀਂ ਕਰ ਸਕਦੇ ਜਿੰਨੀ ਜਲਦੀ ਇਹਨਾਂ ਤੋਂ ਤਖਤ ਖਾਲੀ ਕਰਵਾਇਆ ਜਾਏ ਪਟਨਾ ਸਾਹਿਬ ਉਹਨਾਂ ਹੀ ਕੋੰਮ ਦਾ ਭਲਾ ਹੋਵੇ ਕਿ ਸਰ ਕੋਈ ਵਿਵਾਦ ਹੋਦਾ ਰਹੇਗਾ ਇਹ ਕਾਂ ਦਾ ਸਰ ਦੇ ਵੱਲ 3 ਸਰ ਦੀ ਇੰਟੀਮੇਟਿੰਗ ਕਲਪ ਕੀਤਾ ਗਿਆ ਇਸ ਚੀਜ਼ ਦਾ ਜ਼ਿਕਰ ਦੇਖੋ ਜੇ ਸ੍ਰੀ ਕਾਂਟਕ ਸਾਹਿਬ ਨੇ ਚੋਪ ਖਾਲਸਾ ਦਿਵਾਨ ਦੀ ਕਮੇਟੀ ਨੂੰ ਕਲਪ ਕੀਤਾ ਹੈ ਤਾਂ ਉਹਨਾਂ ਨੂੰ ਨਿਰਮਾਨਤਾ ਸਾਹਿਤ, ਪ੍ਰੇਮ ਸਾਹਿਤ, ਸਤਕਾਰ ਸਾਹਿਤ, ਅਕਾਲ ਤਖਤ ਸਾਹਿਬ ਪੇਸ਼ ਹੋਣਾ ਚਾਹੀਦਾ। ਔਰ ਜੇ ਅਕਾਲ ਤਖਤ ਸਾਹਿਬ ਨੇ ਕਿਸੇ ਨੂੰ ਗੁਰਮਤ ਦੇ ਖਿਲਾਫ ਜਾ ਧੋਜਣਾ ਨਹੀਂ ਹੈ ਕਿ ਕੋਈ ਗੁਰਮਤ ਦੇ ਖਿਲਾਫ ਜਾਵੇ ਐਸਾ ਤੇ ਅਕਾਲ ਤਖਤ ਸਾਹਿਬ ਨੇ ਆਖੜਾ ਨਹੀਂ। ਇਹ ਖੁਸ਼ਕਿਸਮਤੀ ਹੈ ਕਿ ਬਲੇਰੀ ਨਾਲ ਫੈਸਲੇ ਲੈਣ ਵਾਲੇ ਸਿੰਘ ਸਾਹਿਬ ਯਾਨੀ ਕੁਲਦੀਪ ਸਿੰਘ ਜੀ ਵਰਦਜ ਔਰ ਜਥੇਦਾਰ ਬਾਬਾ ਟੈਕ ਸਿੰਘ ਜੀ ਨੰਮਾ ਸਾਹਿਬ ਉਹ ਹਿੰਮਤ ਨਾਲ ਦਲੇਰੀ ਨਾਲ ਤੇ ਸਹੀ ਫੈਸਲਾ ਲੈ ਰਹੇ ਨੇ ਅਸਿਕ ਸਰ ਲੱਗਦਾ ਕਿ ਸਾਡੀ ਜਰਤ ਤੋਂ ਉੱਪਰ ਮੈਂਬਰ ਉੱਠੇ ਹੈਗਾ ਕਈ ਜਿਨ੍ਹਾਂ ਨੇ ਅਮਰਤ ਨਹੀਂ ਸਖਣ ਉਹ ਵੀ ਮੈਂਬਰ ਵਿੱਚ ਹੈ ਕਿਉਂਕਿ ਜੀ ਭਾਵੇਂ 4000 ਮੈਂਬਰ ਹੋਵੇ ਤੇ ਮੁਬਾਰਕ ਹੈ ਜਿੰਨੇ ਵੱਧ ਹੋਣ ਵੱਡੀ ਸੰਸਥਾ ਹੋਵੇ ਇਹ ਨਹੀਂ ਚੰਗੀ ਗੱਲ ਪਰ ਸਾਰੇ ਅਮਰਤ ਧਾਰੀ ਹੋਣ ਉਹਨਾਂ ਨੇ ਅਮਰਤ ਸਖਣਾ ਲਾਜ਼ਮੀ ਹੈ ਪੰਥ ਦੀ ਸੰਸਥਾ ਹੈ ਨਾ ਜੇ ਅਸਾ ਕੋਈ ਹੈ ਜਿਹਨੇ ਅੰਮ੍ਰਿਤ ਨਹੀਂ ਸਕੇ ਅੰਮ੍ਰਿਤ ਪਾਨ ਕਰ ਲੈ। ਜੇ ਆਕਾਲ ਪੁਰਖ ਸਾਹਿਬ ਨੇ ਉਹਨਾਂ ਨੂੰ ਪੱਲਵ ਕੀਤਾ ਹੈ ਕਿ ਉਹਨਾਂ ਨੂੰ ਬੜੇ ਪ੍ਰੇਮ ਨਾਲ ਸਤਿਕਾਰ ਸਾਥ ਪੱਲਵ ਆ ਕੇ ਆ ਕੇ ਤੁਹਾਾਰੇ ਦੀ ਹਾਜ਼ਰੀ ਵਿੱਚ ਸ੍ਰੀ ਆਕਾਲ ਪੁਰਖ ਸਾਹਿਬ ਆਪਣਾ ਸਪਸ਼ਟਿਕਰਨ ਦੇਣਾ ਚਾਹੀਦਾ ਹੈ ਕਿ ਅਸੀਂ ਅੰਮ੍ਰਿਤਧਾਰੀ ਹਾਂ ਕਿ ਸਾਨੂੰ ਐਵੇਂ ਆਖਿਆ ਗਿਆ। ਸਿੱਖ ਸਾਹਿਬ ਕੋਈ ਵੀ ਗਲਤ ਬਾਤ ਦੀ ਗੱਲ ਜਿਹੜੀ ਬਾਤ ਹੈ। ਉਹਨਾਂ ਨੂੰ ਪਰਵਾਹ ਹੀ ਜਿਹੜੀ ਨਹੀਂ ਲੱਗਦੀ ਕਿਉਂਕਿ ਕੁਮਾਖਾ ਦੇ ਲੋਕਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸੇ ਦੀ ਤਰ੍ਹਾਂ ਦੇਖੋ ਜੀ ਮੈਂ ਤਾਂ ਅ ਚਲੋ ਇਹ ਕੋਈ ਨਾ ਕੋਈ ਚੱਲਦਾ ਹੀ ਰਹਿੰਦਾ ਜੀ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਪਰ ਜਿਹੜੇ ਵਿਰੋਧ ਕਰਨ ਵਾਲੇ ਉਹਨਾਂ ਨੂੰ ਸੋਚਣਾ ਚਾਹੀਦਾ ਇਹ ਵਿਅਕਤੀ ਦਾ ਵਿਰੋਧ ਨਹੀਂ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ ਵਿਰੋਧ ਹੈ ਇਹ ਵਿਰੋਧ ਜਿਹੜਾ ਹੈਗਾ ਇਹ ਅੱਗੇ ਜਾ ਕੇ ਤੇ ਮਸਤਕ ਕਲੰਕਟ ਕਰੇਗਾ ਇਸ ਲਈ ਪੰਥ ਦੀਆਂ ਸੰਸਥਾਵਾਂ ਨੇ ਸਾਰੇ ਪੰਥਕ ਨੇ ਆ ਕੇ ਇਕੱਠੇ ਹੋਣ ਸ਼੍ਰੋਮਣੀ ਗਵਰਦਾਲਾ ਪ੍ਰਬੰਧਕ ਕਮੇਟੀ ਦੀ ਅੰਤਰੰਕ ਮੀਟਿੰਗ ਰਾਏਕਾ ਉਹਨਾਂ ਨੇ ਇਹ ਹੱਕ ਪਹੁੰਚਦਾ ਕਿ ਉਹ ਦਸਤਖਾਰ ਲਾ ਨਹੀਂ ਸਕਦੇ ਨਾ ਦਸਤਖਾਰ ਸਾਹਿਬਾਂ ਨੂੰ ਹਟਾ ਨਹੀਂ ਸਕਦੇ। ਅੱਜ ਤੱਕ ਇਸ ਤਰ੍ਹਾਂ ਹੈ। ਜੀ। ਪਰ ਜਿਹੜੇ ਕਿਸੇ ਵਿਅਕਤੀ ਨਾਲ ਜੁੜੇ ਨੇ ਜਾਂ ਕਿਸੇ ਖਾਸ ਪਾਰਟੀ ਨਾਲ ਜੁੜੇ ਨੇ ਜਾਂ ਖਾਸ ਸਾਰਕ ਨਾਲ ਜੁੜੇ ਨੇ ਉਹਨਾਂ ਦਾ ਜੇ ਸਵਾਰਥ ਸਿੱਧ ਨਹੀਂ ਹੁੰਦਾ ਤਾਂ ਉਹਨਾਂ ਵਿਰੋਧ ਕਰਨਾ ਹੀ ਹੁੰਦਾ। ਇਹ ਤੁਹਾਨੂੰ ਕੋਈ ਉਹ ਮੈਂ ਹੋਵਾਂ ਤੁਸੀਂ ਉਹ ਭਾਵੇਂ ਕੋਈ ਵੀ ਹੋਵੇ। ਤਾਂ ਲੱਗਦਾ ਕਿ ਇਹ ਜਦੋਂ ਵਿਰੋਧ ਕੀਤਾ ਯਾਰਾ ਚਿਰ ਕੰਮ ਦੇ ਚੀਕ ਲੱਗਦਾ ਨਹੀਂ ਨਹੀਂ ਕੰਮ ਦੇ ਜਿਹੜੇ ਸਿੱਖਣਾ ਹੋ ਗੁਰੂ ਨਾਲ ਜੁੜਿਆ ਉਹਨਾਂ ਨੂੰ ਨਹੀਂ ਕੋਈ ਨਾ ਫਰਕ ਪੈਂਦਾ ਉਸ ਸੱਤੀ ਰੋਗ ਬੋਲਣ ਵਾਲੇ ਪਹਿਲਾਂ ਵੀ ਆਏ ਨੇ ਕਦੇ ਨਹੀਂ ਬੋਲੇ ਤੁਸੀਂ ਦੱਸੋ ਅਕਾਲੀ ਫੋਲਾ ਸਿੰਘ ਵਾਲੇ ਵੀ ਵਿਰੋਧ ਕਰਨ ਵਾਲੇ ਵੀ ਸਨ ਤੇ ਮਹਾਰਾਜਾ ਰਣਜੀਤ ਸਿੰਘ ਨੇ ਆ ਕੇ ਤੇ ਕੋਹੜੇ ਖਾਨ ਦੀ ਸਜ਼ਾ ਵੀ ਪ੍ਰਵਾਨ ਕੀਤੀ ਸੀ ਠੀਕ ਕਰ ਦੱਸ ਦੱਸ ਲਾ ਲ ਭਾਈ ਅੰਮ੍ਰਿਤਸਰ ਦੀ ਲਹਿਰ ਹੈ ਜੋ ਹਵਾਤ ਜਗਾ ਤੇ ਆਪ ਇਸ ਜੀ ਨੂੰ ਕਿਦਾ ਦੇਖਦੇ ਜਿਹੜਾ ਕਤਲ ਕੀਤਾ ਗਿਆ ਹੈ ਦੇਖੋ ਜੀ ਅਸੀਂ ਕਿਸੇ ਦੇ ਕਤਲ ਨੂੰ ਸਹੀ ਨਹੀਂ ਠਹਿਰਾ ਸਕਦੇ ਜੀ ਫਮੇ ਕੋਈ ਹੋਵੇ ਜੇ ਕਿਸੇ ਦਾ ਕਤਲ ਕਰਦਾ ਔਰ ਖਾਸ ਕਰਕੇ ਕਿਸੇ ਬੀਬੀ ਦਾ ਕਤਲ ਕਰਦਾ ਤਾਂ ਉਹ ਦੀ ਕੋਈ ਸਲਾਹਤਾਂ ਨਹੀਂ ਕੀਤੀ ਜਾ ਸਕਦੀ ਜੀ ਜਿਉਂਨੇ ਬੜਾ ਚੰਗਾ ਕੀਤਾ ਜੀ ਗਲਤ ਅਸੀਂ ਕਿਸੇ ਦੇ ਕਤਲ ਦੀ ਸਾਦੀ ਨਹੀਂ ਕਰਦੇ ਨਾ ਕਿਸੇ ਦੇ ਕਤਲ ਕਰਨ ਨੂੰ ਚੰਗਾ ਕਹਿੰਦੇ ਹਾਂ ਜੇ ਤੁਹਾਡੇ ਵਿੱਚ ਸਮਰੱਥਾ ਹੈ ਤੁਹਾਨੂੰ ਅਨੇ ਪਿੰਡਾਂ ਜਾ ਕੇ ਦੇਖੋ ਕਿ ਕਿਹਨੀ ਕਨਵਰਜਨ ਚੱਲ ਰਹੀ ਹੈ ਉੱਥੇ ਜਾ ਕੇ ਕਿਹਨੇ ਪ੍ਰਚਾਰ ਕੀਤਾ ਜਾ ਰਿਹਾ ਇਹ ਤੁਹਾਡੀ ਸਮਰੱਥਾ ਹੈ ਕਿ ਉਹ ਬਾਣੀ ਮਾਰੇ ਨੂੰ ਬਖਸ਼ੀ ਹੋਈ ਬਾਣੀ ਨਾਲ ਪ੍ਰਚਾਰ ਕਰੋ ਤੁਸੀਂ ਸਹੀ ਰਸਤਾ ਦਿਖਾਓ ਚਿਰਾਗ ਨੇ ਰਸਤਾ ਦਿਖਾਉਣਾ ਹੁੰਦਾ ਹੈ ਰਸਤੇ ਤੇ ਚੱਲਣਾ ਰਹਿ ਗਿਆ ਦਾ ਕੰਮ ਹੈ ਇਸ ਲਈ ਸਾਰੀ ਦੁਨੀਆ 'ਚ ਤੁਹਾਨੂੰ ਕੋਈ ਨਾ ਕੋਈ ਲੋਕ ਮਿਲ ਜਾਣਗੇ ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਕਿਸ ਤਰ੍ਹਾਂ ਦਾ ਨੰਗੇਜ਼ ਦਿਖਾਵੇ ਜਾਂ ਚੰਗੀ ਗੱਲ ਹੈ ਅਸੀਂ ਉਸ ਦਾ ਉਸ ਨੂੰ ਵੀ ਅਸੀਂ ਇਹ ਸਲਾਹਦੇ ਹਾਂ ਪਰ ਬਿਨਾਂ ਕਾਰਨ ਕਿਸੇ ਦਾ ਕਤਲ ਕਰ ਦੇਣਾ ਇਹ ਕੋਈ ਇਨਸਾਨੀ ਗੱਲ ਨਹੀਂ ਹੈਗੀ ਸੱਤਾ ਦੇ ਜਿੱਤੇ ਦਾਦਾ ਦੇ ਨਾਏ ਗੇਮ ਨੂੰ ਆਪਣੀ ਸ਼ਿਆਦਤ ਕੀਤੀ ਲੱਗੀ ਕਿਵੇਂ ਦੇਖਦੇ ਨਹੀਂ ਉਹ ਸਾਡਾ ਮੰਦ ਭਾਗ ਹੈ ਅਗਰ ਐਸਾ ਹੁੰਦਾ ਤਾਂ ਉਹ ਨਹੀਂ ਹੋਣਾ ਚਾਹੀਦਾ ਤਕਰ ਸਾਹਿਬਾਨ ਤੇ ਇੱਕ ਤੁਸੀਂ ਸਾਰੇ ਸਿਆਣੇ ਸੱਜਣ ਖੜੇ ਹੋ ਨਾਮਾ ਨਿਗਾਰ ਸਾਰੇ ਦੁਨੀਆ ਕੋਲ ਸ੍ਰੀ ਅਕਾਲ ਤਖਤ ਸਾਹਿਬ ਵਰਗੀ ਸੰਸਥਾ ਨਹੀਂ ਹੈ ਦੁਨੀਆ ਦੇ ਸਾਰੇ ਮਤ ਸਤਕਾਰਯੋਗ ਨੇ ਪਰ ਕਿਸੇ ਕੋਲ ਅਕਾਲਪੁਰ ਦਾ ਤਖਤ ਨਹੀਂ ਹੈ ਉਹ ਖਾਲਸਾ ਪੰਥ ਕੋਲ ਤੇ ਜੇ ਅਸੀਂ ਉਸ ਦਾ ਵਿਰੋਧ ਕਰ ਰਿਹਾ ਤੇ ਖਾਲਸਾ ਪੰਥ ਦਾ ਵਿਰੋਧ ਕਰ ਇਸ ਨੂੰ ਇਹ ਗੱਲ ਜਿਹੜੀ ਹੈ ਉਹ ਸੋਧਨੀਕ ਨਹੀਂ ਹੈ ਸਾਰਾ ਪੰਥ ਸਿਰ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਜੇ ਕਿਦੇ ਵਿਰੋਧ ਨਾ ਕਰਦੇ ਹੁੰਦੇ ਤੇ ਅੱਜ ਗੱਲ ਹੋਰ ਹੋਣੀ ਸੀ ਇਸ ਕਰਕੇ ਅਸੀਂ ਦੋਸਤਾ ਦੇ ਦੇਣਾ ਵੀ ਕਦੇ ਕਿਸੇ ਪਾਰਟੀ ਨੂੰ ਦੇ ਦੇਓ ਕਦੇ ਕਿਸੇ ਸਰਕਾਰ ਨੂੰ ਦੇ ਦੇਓ ਕਦੇ ਕਿਸੇ ਸੰਸਦਾਂ ਨੂੰ ਦੇ ਦੇਓ ਕਦੇ ਕਿਸੇ ਵਿਅਕਤੀ ਨੂੰ ਦੇ ਦੇਓ ਪਰ ਦੋ ਸਾਡਾ ਆਪਣਾ ਹਾਂ। ਸਾਨੂੰ ਖੁਦ ਸੋਚਣਾ ਚਾਹੀਦਾ ਅਸੀਂ ਕਿਉਂ ਸ੍ਰੀ ਅਕਾਲ ਤੱਕ ਸਾਦਾ ਵਿਰੋਧ ਕਰੀਏ। ਜੁਕਿਆ ਸਾਡਾ ਸਰ ਝੁਕਦਾ ਹੈ ਸਾਨੂੰ ਸਹਿਯੋਗ ਕਰਨਾ ਚਾਹੀਦਾ ਜ਼ਰੂਰ ਕਰਨ ਦਾ ਕੋਈ ਮਤਲਬ ਨਹੀਂ। ਬਾਕੀ ਤੁਸੀਂ ਦੇਖਿਆ ਵੀ ਇੱਥੇ ਸ਼੍ਰੋਮਣੀ ਅਕਾਲੀਵਾਲਾ ਦੇ ਪ੍ਰਧਾਨ ਦਾ ਸੁਖਵੀਰ ਸਿੰਘ ਬਾਦਲ ਆ ਕੇ ਅਗੜ ਜਿੱ ਪੱਲਾ ਪਾ ਕੇ ਨਿਮਾਣੇ ਸਤੰਗ ਦੇਸ ਹੋਏ ਦਰਵਾਜ਼ੇ ਤੇ ਸੇਵਾਦਾਰ ਦਾ ਬਾਣਾ ਪਾ ਕੇ ਉਹਨਾਂ ਨੇ ਸੇਵਾ ਨਿਭਾਈ। ਉਹਦੇ ਬਾਅਦ ਵੀ ਜਿਹੜੇ ਗੱਲਾਂ ਕਰੀ ਜਾਂਦੇ ਨੇ ਮੈਨੂੰ ਸਮਝ ਤੋਂ ਬਾਹਰ ਹੈ। ਔਰ ਕੀ ਕਰਨਾ ਨੂੰ ਇਹ ਗੋਲੀ ਚੱਲ ਗਈ ਸੀ ਗੁਰੂ ਨਾਨਕ ਦੇਵ ਜੀ ਰਾਖੀ ਕਰਨ ਲਈ ਬਚਾ ਲਿਆ ਹੁਣ ਇਸ ਤੋਂ ਅੱਗੇ ਕੀ ਕਰਨਾ ਇਸ ਕਰਕੇ ਇਹ ਗੱਲਾਂ ਜਿਹੜੀਆਂ ਨੇ ਬਚਕਾਨੀਆਂ ਨੇ ਔਰ ਹੱਸੋ ਜਿਹੜੀਆਂ ਨੇ ਮੈਂ ਫਿਰ ਮੈਂ ਆਮ ਵਿਅਕਤੀਆਂ ਤੇ ਮੇਰੀ ਬੁੱਧ ਜ਼ਿਆਦਾ ਸਾਧ ਨਾ ਹੋਵੇ ਪਰ ਮੈਨੂੰ ਇਹਨਾਂ ਪਤਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਅੜਨੇ ਵਾਲਾ ਸੁਖੀ ਜੀਵਨ ਨਹੀਂ ਜੀ ਸਕਦਾ ਭਾਵੇਂ ਉਹ ਗਿਆਨੀ ਗਿਆਨ ਸਿੰਘ ਸਨ ਬੋਸ ਦੇ ਰਾਸ਼ਟਰਪਤੀ ਸਨ ਪਾਏ ਉਹ ਭਾਈ ਬੁੱਟਾ ਸਿੰਘ ਸੰਬੋਧਕ ਦੇ ਗ੍ਰਹਿ ਮੰਤਰੀ ਸੰਸਦ ਆ ਸਰਜੀਤ ਸਿੰਘ ਬਰਨਾਲਾ ਸਨ ਸਟੇਟ ਦੇ ਮੁੱਖ ਮੰਤਰੀ ਸਨ ਸਾਰਿਆਂ ਨੇ ਸਾ ਬਾਵਾ ਸੰਤਾ ਸਿੰਘ ਜੀ ਦੀ ਸੰਗ ਸਾਰਿਆਂ ਨੇ ਹੋਰ ਬਹੁਤ ਸਾਰੇ ਨੇ ਸਮੇਂ ਸਮੇਂ ਆ ਕੇ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ ਨਾਕ ਮਸਤਕ ਹੋ ਕੇ ਪ੍ਰਵਾਨ ਕੀਤਾ ਤੇ ਪ੍ਰਵਾਨ ਕਰਨ ਵਿੱਚ ਹੀ ਸਾਡੀ ਪ੍ਰਵਾਨਗੀ ਸਾਜਸਾ ਰਚ ਕੇ ਅਖਸਰ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੀ ਪਦਵੀ ਨੂੰ ਬਦਨਾਮ ਕੀਤਾ ਗਿਆ ਸੀ ਉਹਦੇ ਬਹੁਤ ਇਨਕੁਆਰੀਆਂ ਹੋਈਆਂ ਉਹਨਾਂ ਵਿੱਚ ਗੁਰੂ ਸਾਹਿਬ ਨੇ ਆਪ ਵਰਤ ਕੇ ਤੇ ਦੁੱਧ ਦਾ ਦੇ ਦਿੱਤ ਪਾਣੀ ਦਾ ਪਾਣੀ ਕੀਤਾ ਸ੍ਰੀ ਅਕਾਲ ਪਖਤੂ ਸਾਹਿਬ ਤੋਂ ਮੇਰੀ ਪਈ ਦਾ ਨਗਾਰਾ ਵੱਜਿਆ ਤੇ ਬੀਤੇ 21 ਮਈ ਨੂੰ 10 ਦਿਨਾਂ ਸੇਵਾਵਾਂ ਤੇ ਜੋ ਪਟਨਾ ਸਾਹਿਬ ਰੋਕ ਲਗਾਈ ਗਈ ਸੀ ਉਹ ਰੋਕ ਹਟਾ ਦਿੱਤੀ ਗਈ ਸਾਲ ਕਮੇਟੀ ਦੀ ਟਰਮ ਹੁੰਦੀ ਆ ਜੋ 2 ਸਾਲ ਪਹਿਲਾਂ ਹੀ ਪੂਰੀ ਹੋ ਗਈ ਪਰ ਆਪਣੇ ਆਪ ਨੂੰ ਸੇਵਕਾ ਖਾਣ ਵਾਲੇ ਪਤਾ ਨਹੀਂ ਕਿਉਂ ਅਜੇ ਤੱਕ ਕੁਰਸੀਆਂ ਨਹੀਂ ਛੱਡ ਨਹੀਂ ਰਹੇ ਮਜੀ ਸਵਾਰਪ ਨੇ ਤਖਤ ਸਹਾਬਾਨ ਭਵੇਂ ਪੰਜਾ ਤਖਤਾਂ ਤੋਂ ਕੋਈ ਨਹੀਂ ਆ ਕਿਸਦਾ ਜਲ ਖਰੀਦ ਨਹੀਂ ਹੈ ਦੁੱਖ ਦੀ ਗੱਲ ਹੈ ਕਿ ਜਿਹੜੀਆਂ ਸਾਡੀਆਂ ਸਰਵੋਤ ਸਨਸਥਾਵਾਂ ਨੇ ਜਿਨ੍ਹਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਔਰ ਚੀਫ ਕਾਲਸਾ ਦੀਵਾਨ ਹੈ ਅਖਤ ਸਾਹਿਬਾਨ ਨੇ ਔਰ ਇਸ ਤਰ੍ਹਾਂ ਦੀਆਂ ਸਾਡੀਆਂ ਮਹਾਨ ਸੰਸਥਾਵਾਂ ਨੇ ਉਹਨਾਂ ਦੇ ਆਗੂ ਅਗਰ ਉਹਨਾਂ ਵਿੱਚ ਵੰਤਰਣ ਵਾਲੇ ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ ਅਦਰੂਨਾ ਵਿੱਚ ਮੈਂਬਰ ਬੇਅਮਰਤੀਏ ਹੋਣ ਔਰ ਕਿਸਾਨ ਦੀ ਵਿਵਧੀ ਕਰਨ ਵਾਲੇ ਹੋਣ ਨਸਿਆਂ ਦੀ ਵਰਤੋਂ ਕਰਨ ਵਾਲੇ ਹੋ ਹੱਤ ਸਵਾਰਥੀ ਤੇ ਆਕ ਜਿੱਦੇ ਹੋਣ ਇਹ ਜੇ ਸਾਡੇ ਸਵਾਰਥੀ ਆਗੂਆਂ ਨੇ ਕੰਮ ਨੂੰ ਗਾਣੇ ਪਾਇਆ ਔਰ ਕੌਮ ਦਾ ਕਾਣ ਕੀਤਾ ਰਾਜ ਵੀ ਕਰ ਰਹੇ ਨੇ ਜੇਕਰ ਸਾਰੇ ਇੱਕ ਵਿਅਕਤੀ ਨੂੰ ਸ੍ਰੀ ਕਾਲਪਿਕ ਸਾਲ ਤੋਂ ਸਸਪੈਂਡ ਕਰ ਦਿੱਤਾ ਜਾਏ ਉਸ ਤੋਂ ਬਾਅਦ ਉਹ ਆਖੇ ਜੀ ਮੈਂ ਅਕਾਲ ਤਖਤ ਕੋਲ ਜੇ ਦਰ ਤਨਖਾਹ ਹੀ ਕਰਦਾ ਸੇ ਦੰਮਾ ਸਾਹਿਬ ਦੇ ਦੇਖਵਾਰ ਜੀ ਨੂੰ ਮੈਂ ਤਨਖਾਹ ਹੀ ਕਰਦਾ ਪਹਿਲੇ ਆਪਣੀ ਆ ਕੇ ਅਕਾਲ ਤਖਤ ਸਾਹਿਬ ਤੋਂ ਕਲੀਅਰ ਕਰਵਾ ਲੈਣ ਸਰਕਾਰ ਸਾਹਿਤ ਫਲਗੋ ਆਕੇ ਆਕੇ ਤੇ ਮਹਾਰਾਜ ਜੀ ਹਾਜ਼ਰੀ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਆਪਣਾ ਸਪਸ਼ਟਕਰਨ ਦੇਣਾ ਚਾਹੀਦਾ ਵੀ ਅਸੀਂ ਅਮਰਧਾਰੀਆਂ ਨੂੰ ਸਾਨੂੰ ਐਵੇਂ ਆਖਿਆ ਗਿਆ ਸਾਨੂੰ ਖੁਦ ਸੋਚਣਾ ਪੈ ਰਿਹਾ ਅਸੀਂ ਕਿਉਂ ਸ੍ਰੀ ਅਕਾਲ ਤਖਤ ਸਾਹਿਬ ਦਾ ਵਿਰੋਧ ਕਰੀਏ ਜਿੱਥੇ ਸਾਡਾ ਸਿਰ ਝੁਕਦਾ ਸਾਨੂੰ ਸਹਿਯੋਗ ਕਰਨਾ ਚਾਹੀਦਾ ਵਿਰੋਧ ਕਰਨ ਦਾ ਕੋਈ ਮਤਲਬ ਨਹੀਂ ਆਮ ਵਿਅਕਤੀਆਂ ਤੇ ਮੇਰੀ ਗੁੱਧ ਜ਼ਿਆਦਾ ਸ਼ਾਇਦ ਨਾ ਹੋਵੇ ਪਰ ਮੈਨੂੰ ਇਹਨਾਂ ਪਤਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਔੜਨ ਵਾਲਾ ਸੁਖੀ ਜੀਵਨ ਨਹੀਂ ਜੀ ਸਕਦਾ ਦੇਖੋ ਸਿੱਖ ਬੁਨਿਆਦ ਭਾਵੇਂ ਇਸੇੇ ਕੰਮ ਵੱਸਦਾ ਹੋਵੇ ਉਹਦੇ ਪ੍ਰਾਣਾ ਦੀ ਤੜਪ ਹੁੰਦੀ ਆ ਰੋਜ਼ ਅਰਦਾਸ ਕਰਦਾ ਸ੍ਰੀ ਅਮਰ ਸਤ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਤੇ ਸਤਿਗੁਰੂ ਨੇ ਬੜੀ ਕਿਰਪਾ ਕੀਤੀ ਹੈ ਜਿਹੜੀਆਂ ਸਾਜਸਣ ਰਚ ਕੇ ਅਗਸ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੀ ਪਤਵੀ ਨੂੰ ਬਦਨਾਮ ਕੀਤਾ ਗਿਆ ਸੀ ਉਹਦੇ ਬਹੁਤ ਇਨਕੁਆਰੀਆਂ ਹੋਈਆਂ ਉਹਨਾਂ ਵਿੱਚ ਗੁਰੂ ਸਾਹਿਬ ਨੇ ਆਪ ਵਰਤ ਕੇ ਤੇ ਦੁੱਧ ਦਾ ਬਿੱਟ ਪਾਣੀ ਦਾ ਪਾਣੀ ਕੀਤਾ ਉਹ ਮੇਰੇ ਅਧਨੇ ਜੀ ਵਾਸਤੇ ਵੀ ਬਹੁਤ ਵੱਡਾ ਕਿਰਸਮਾ ਹੈ ਇਹ ਮੇਰੀ ਪੀੜੀ ਦੇ ਮਾਲਕ ਧਰਮ ਰੱਖਸ਼ਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਦਸਤਕੰ ਦਸਤੇ ਮੁਬਾਰਕ ਨਾਲ ਸਾਜੇ ਹੋਏ ਤਖਤ ਸ੍ਰੀ ਕਾਲਪੁਰਖ ਸਾਹਿਬ ਤੋਂ ਮੇਰੀ ਪਈ ਦਾ ਨਗਾਰਾ ਵਜਿਆ ਤੇ ਬੀਤੇ 21 ਮਈ ਨੂੰ 10 ਦਿਨਾਂ ਸੇਵਾਵਾਂ ਤੇ ਜੋ ਪਟਨਾ ਸਾਹੂ ਰੋਕ ਲਗਾਈ ਗਈ ਸੀ ਉਹ ਰੋਕ ਹਟਾ ਦਿੱਤੀ ਗਈ ਇਸ ਤੋਂ ਬਾਅਦ ਹੁਣ ਮੇਰਾ ਕੋਈ ਮਾਮਲਾ ਰਹਿ ਨਹੀਂ ਗਿਆ ਉਹ ਕੋਈ ਗ੍ਰੰਤੀ ਸਿੰਘਾਂ ਨਾਲ ਜਾਂ ਕਮੇਟੀ ਨਾਲ ਸਿੱਧਾ ਸਿੱਧਾ ਅਕਾਲ ਤਖਤ ਦਾ ਮਸਲਾ ਹੈ। ਪਟਨਾ ਸਾਹਿਬ ਦੀ ਕਮੇਟੀ ਵੱਲੋਂ ਹਜੇ ਤੁਹਾਨੂੰ ਮਾਨਤਾ ਨਹੀਂ ਦਿੱਤੀ ਜਾ ਰਹੀ ਕਿਵੇਂ ਦੇਖੀਏ ਉਹ ਉਹਨਾਂ ਦਾ ਸਵਾਰਥ ਹੈ। ਉਹਨਾਂ ਦੀ ਆਪਣੀ ਜਿਹੜੀ ਟਰਮ ਸਿਰ ਪੂਰੀ ਹੋ ਚੁੱਕੀ ਹੈ। 5 ਸਾਲ ਕਮੇਟੀ ਦੀ ਟਰਮ ਹੁੰਦੀ ਹੈ। ਜੋ 2 ਸਾਲ ਪਹਿਲਾਂ ਹੀ ਪੂਰੀ ਹੋ ਗਈ। ਪਰ ਆਪਣੇ ਆਪ ਨੂੰ ਸੇਵਕ ਖੋਣ ਵਾਲੇ ਪਤਾ ਨਹੀਂ ਕਿਉਂ ਅਜੇ ਤੱਕ ਕੁਰਸੀਆਂ ਨਹੀਂ ਛੱਡ ਨਹੀਂ ਰਹੇ। ਨਜੀ ਸਵਾਰਪ ਨੇ ਔਰ ਨਜੀ ਪ੍ਰੈਸਟੀਜ ਦੀ ইস্যੂ ਬਣਾਏ ਹੋਏ ਨੇ। ਇੱਕ ਦੂਜੇ ਨਾਲ ਲੜਾ ਕੇ ਇੱਕ ਦੂਜੇ ਦਾ અપਮਾਨ ਕਰਾ ਕੇ ਤੇ ਜਿਹੜੇ ਉੱਤੇ ਮੁਖੀ ਨੇ ਉਹ ਗੁਰਮਤ ਦਾ ਘਾਣ ਕਰ ਰਹੇ। ਫਖਰ ਸਹਾਬਾਨ ਉਮੇ ਪੰਜਾ ਤਖਤਾਂ ਤੋਂ ਕੋਈ ਨਹੀਂ ਹੈ ਕਿਸ ਦਾ ਜਲ ਖਰੀਦ ਨਹੀਂ ਹੈ ਸਾਰੀ ਉਮਰਾਂ ਨੂੰ ਇਹ ਕਿਸੇ ਇੱਕ ਨੇ ਨਹੀਂ ਰਹਿਣਾ ਹੁੰਦਾ ਵਰਕ ਉਸ ਲੋਕ ਐਸੇ ਆ ਜਾਂਦੇ ਨੇ ਜਿਹੜੇ ਬੇਅਮਰਤੀ ਹੋਈ ਨੇ ਦੁੱਖ ਦੀ ਗੱਲ ਹੈ ਕਿ ਜਿਹੜੀਆਂ ਸਾਡੀਆਂ ਸਰਵੋਤ ਸਨਸਥਾਵਾਂ ਨੇ ਜਿਨ੍ਹਾਂ ਵਿੱਚ ਸੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਔਰ ਚੀਫ ਕਾਲਸਾ ਦੀਵਾਨ ਹੈ ਤਖਤ ਸਹਬਾਨ ਨੇ ਔਰ ਇਸ ਤਰ੍ਹਾਂ ਵੀ ਸਾਡੀਆਂ ਮਹਾਨ ਸੰਤ ਪਾਵਾਂ ਨੇ ਉਹਨਾਂ ਦੇ ਆਗੂ ਅਗਰ ਉਹਨਾਂ ਵਿੱਚ ਵਿਤਰਣ ਵਾਲੇ ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ ਅਗਰ ਉਹਨਾਂ ਵਿੱਚ ਮੈਂਬਰ ਬੇਅਮਰਤੀਏ ਹੋਣ ਔਰ ਕੇਸਾਂ ਦੇ ਵਿਅਦਿਕ ਕਰਨ ਵਾਲੇ ਹੋਣ ਨਸ਼ਿਆਂ ਦੀ ਵਰਤੋਂ ਕਰਨ ਵਾਲੇ ਹੋ ਆਤ ਸਵਾਰਥੀ ਤੇ ਆਤ ਜਿੱਦੇ ਹੋਣ ਇਹ ਅਸਮੇਚੀ ਕਾ ਦਮਾ ਪੁਰਾਣੀ ਪਾਰਟੀ ਐ ਪੁਰਾਣੀ ਸਰਕਾਰ ਐ ਪੁਰਾਣਾ ਐ ਕਰ ਰਿਆ ਤੁਸੀਂ ਸਾਰਾ ਇਤਿਹਾਸ ਪੜੋ ਬਹੁਤੀ ਵਾਰੀ ਇਹ ਜੇ ਸਾਡੇ ਸਵਾਰਥੀ ਆਗੂਆਂ ਨੇ ਕੰਮ ਨੂੰ ਗੈਣੇ ਪਾਇਆ ਔਰ ਕੰਮ ਦਾ ਕਾਹਨ ਕੀਤਾ ਔਰ ਅਜ ਵੀ ਕਰ ਰਹੇ ਨੇ ਪਟਨਾ ਸਾਹਿਬ ਦੇ ਪਾਣੀ ਪਿਆ ਰ ਉਹ ਸੁਧਿਵਿਧ ਕੀ ਬਦਲ ਮਤਲਬ ਬਦਲ ਕੇ ਤੱਕ ਦੇਖ ਲਓ ਸਾਡੇ ਦੇਖੋ ਇਹ ਤੇ ਬੜੀ ਇੱਕ ਹਾਸੋਹੀਣੀ ਗੱਲ ਹੈ। ਕੋਦਾਂ ਸੋਰੇ ਅਮਰਕੋਲੇ ਸਿਰੇ ਕਾਲ ਤੱਕ ਸਾਹਿਬ ਤੋਂ ਭਾਈ ਗੁਰਦਿਆਲ ਸਿੰਘ ਜਿਹਨੇ ਪਿੱਛੇ ਜਿਹਦਾ ਹਾਪੇਸ ਬਣਾਨੇ ਵਿੱਚ ਬੜੀ ਅੰਤਰਕਾਰੀ ਕਿਹਾ ਸੀ। ਔਰ ਮੇਨ ਗੇਮ ਗੇਮ ਪਲਾਨਰ ਪਲਾਨਰ ਕਿਹਾ ਸੀ ਮਰਿਆਦਾ ਭੰਗ ਕਰਨ ਦਾ ਮਰਿਆਦਾ ਦਾ ਹਨਨ ਕਰਨ ਦਾ ਉਸ ਨੂੰ ਵੀ ਤੇ ਬਲਦੇਸ਼ ਹੁਣੇ ਉਹਨਾਂ ਨੂੰ ਪੰਜ ਬਾਗੀਆਂ ਦਾ ਪਾਰਕ ਉਹਨਾਂ ਨੂੰ ਨਹੀਂ ਆਉਂਦਾ ਉਹ ਇੱਧਰ ਗਈ ਸੱਜੇ ਸਿੰਘ ਨੇ ਉਹਨਾਂ ਦੇ ਘਰ ਹੀ ਤਾਂ ਸਿੱਖੀ ਦਾ ਨਾਮੋ ਨਿਸ਼ਾਨ ਨਹੀਂ ਉਹਨਾਂ ਆਪਣੀਆਂ ਬੱਚੀਆਂ ਦੇ ਰਿਸ਼ਤੇ ਵੀ ਕਿਤੇ ਇੱਕ ਗਾਰ ਸਿੱਖਾਂ ਵਾਲੀ ਕੀਤੀ ਸਾਰੇ ਕੇਸ ਕੱਟਦੇ ਨੇ ਗੁਰਦਾਰ ਸਿੰਘ ਦਾ ਪਿਤਾ ਸੁਖਤਾਂ ਪਿੰਡ ਆ ਦੀਆਂ ਫੋਟੋ ਸਾਰੀਆਂ ਵਾਇਰਲ ਹੋਈਆਂ ਇਸ ਲਈ ਦੇਖੇਦਾਰ ਦਾ ਮੁੰਡਾ ਸੀ ਜਿਹੜਾ ਇਸ ਦਾ ਨਾਮ ਮੇਰੇ ਖਿਆਲ ਬੜਾ ਸੋਹਣਾ ਨਾਮ ਸੀ ਸਿੱਖੀ ਵਾਲਾ ਉਹ ਵੀ ਸ਼ਰਾਬ ਪੀਂਦਾ ਤੇ ਸਿਗਰਾਂ ਪੀਂਦਾ ਤੇ ਸਮੋਕ ਕਰਦਾ ਵੀਡੀਓ ਵਾਇਰਲ ਹੋਈ ਔਰ ਅਸਿਸਟ ਸਾਬੇ ਕੁਵਰਣ ਹੋਈ ਧਰਮ ਕੀ ਗੱਤ ਰਹੀ ਇਹ ਹਾਲਾਤ ਬਣਿਆ ਹੋਏ ਨੇ ਜੁਜੇ ਨੇ ਸੋਰੇ ਇੱਕ ਵਿਅਕਤੀ ਨੂੰ ਸ੍ਰੀ ਕਾਜਿਤਕ ਸਾਲ ਤੋਂ ਸਸਪੈਂਡ ਕਰ ਦਿੱਤਾ ਗਿਆ ਦੇਸ ਤੋਂ ਬਾਅਦ ਉਹ ਆਖੇ ਜੀ ਮੈਂ ਅਕਾਲ ਤਖਤ ਦੇ ਦੇਖਵਾਰ ਨੂੰ ਤਨਖਾਹਿਆ ਕਰਦਾ। ਉਹ ਦੰਮਾ ਸਾਹਿਬ ਦੇ ਦੇਖਵਾਰ ਜੀ ਨੂੰ ਮੈਂ ਤਨਖਾਹਿਆ ਕਰਦਾ। ਪਹਿਲੇ ਆਪਣੀ ਆ ਕੇ ਅਕਾਲ ਤਖਤ ਸਾਹਿਬ ਤੋਂ ਕਲੀਅਰ ਕਰਵਾ ਲੈਣਾ। ਮਾਫੀ ਮੰਗ ਲੈਣਾ। ਤੇ ਇਹ ਕਹਿਣਾ ਇਸ ਤਰੀ ਹੋਵੇਗਾ ਜਿਵੇਂ ਇੱਕ ਉਸ ਪੱਤੇ ਰੈਂਕ ਦਾ ਬੰਦਾ ਜੀਪੀ ਤੋਂ ਆਖੇ ਮੈਂ ਸਸਪੈਂਡ ਕਰ ਦੇਣਾ। ਜਾਂ ਕਿਸੇ ਪਾਰਟੀ ਦਾ ਵਰਕਰ ਕਰੇ ਕਿ ਮੈਂ ਪ੍ਰਾਈਮ ਮਿਨਿਸਟਰ ਨੂੰ ਆਰ ਆਸਪਤਾਲੀ ਨੂੰ ਸਸਪੈਂਡ ਕਰਦੇ ਆ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਅਸੀਂ ਕਰ ਕੀ ਰਹੇ ਆ ਜੋ ਆਪਣੀ ਕਰ ਸਕਦੇ ਜਿੰਨੀ ਜਲਦੀ ਇਹਨਾਂ ਤੋਂ ਤਖਤ एक बहुत बड़ा संकेत इस बात का है कि पंजाब में हमारी सरकार है इसका मतलब पंजाब के अंदर लोग हमारी सरकार के काम से बहुत खुश हैं पंजाब में उस टाइम 117